ਜੀ, ਸਰਕਾਰੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹਾਂ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ। ਜਿਵੇਂ ਕਿ ਤੁਸੀਂ ਟਾਈਟਲ ਪੜ੍ਹ ਹੀ ਲਿਆ ਹੋਵੇਗਾ ਕਿ ਹੁਣ ਧੀਆਂ ਨੂੰ ਮਿਲੇਗੀ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ। ਕੀ ਹੈ ਪੂਰੀ scheme ਤੇ ਕੀ ਨੇ ਜ਼ਰੂਰੀ ਦਸਤਾਵੇਜ਼, ਆਓ ਦੱਸਦੇ ਹਾਂ। ਕੇਂਦਰ ਤੇ ਸੂਬਾ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਕਈ ਸਕੀਮਾਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਆਮ ਜਨਤਾ ਨੂੰ ਫਾਇਦਾ ਮਿਲ ਸਕੇ। ਇਸੇ ਕੜੀ ਦੇ ਵਿੱਚ ਹਰਿਆਣਾ ਸੂਬੇ ਵੱਲੋਂ ਧੀਆਂ ਨੂੰ ਪੈਨਸ਼ਨ ਦੇਣ ਲਈ ਸਰਕਾਰ ਵੱਲੋਂ scheme ਸ਼ੁਰੂ ਕੀਤੀ ਗਈ ਹੈ। ਲਾਡਲੀ ਸਮਾਜਿਕ ਸੁਰੱਖਿਆ ਭੱਤਾ ਯੋਜਨਾ scheme ਦੇ ਤਹਿਤ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਸਿਰਫ ਧੀਆਂ ਹੀ ਹਨ, ਉਹਨਾਂ ਨੂੰ ਪ੍ਰਤੀ ਮਹੀਨਾ ਤਿੰਨ ਹਜ਼ਾਰ ਰੁਪਏ ਪੈਨਸ਼ਨ ਦਿੱਤੀ ਜਾਵੇਗੀ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੂਬੇ ਦੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਸਿਰਫ ਧੀਆਂ ਹਨ, ਉਹਨਾਂ ਨੂੰ ਸੂਬਾ ਸਰਕਾਰ ਵੱਲੋਂ ਲਾਡਲੀ ਸਮਾਜਿਕ ਸੁਰੱਖਿਆ ਭੱਤਾ ਯੋਜਨਾ ਦੇ ਤਹਿਤ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾ ਰਹੀ ਹੈ। ਇਸ ਦੇ ਲਈ ਮਾਤਾ ਜਾਂ ਪਿਤਾ ਦੇ ਪੰਤਾਲੀਵੇਂ ਜਨਮ ਦਿਨ ਤੋਂ ਸੱਠ ਸਾਲ ਤੱਕ ਪੰਦਰਾਂ ਸਾਲਾਂ ਲਈ ਪਰਿਵਾਰ ਨੂੰ ਰਜਿਸਟਰਡ ਕੀਤਾ ਜਾਂਦਾ ਹੈ। ਸੱਠ ਸਾਲ ਦੀ ਉਮਰ ਤੋਂ ਬਾਅਦ ਇਹ ਬੁਢਾਪਾ ਪੈਨਸ਼ਨ ਦੇ ਵਿੱਚ ਬਦਲ ਜਾਵੇਗੀ। ਦੱਸ ਦਈਏ ਕਿ scheme ਦੀ ਜੋ ਵੀ ਰਾਸ਼ੀ ਹੋਵੇਗੀ, ਉਹ ਮਾਂ ਦੇ ਬੈਂਕ ਖਾਤੇ ਦੇ ਵਿੱਚ ਜਮ੍ਹਾਂ ਕੀਤੀ ਜਾਂਦੀ ਹੈ। ਨਾਲ ਹੀ ਜੇਕਰ ਮਾਂ ਇਸ ਦੁਨੀਆ ਤੇ ਨਹੀਂ ਹੈ ਤਾਂ ਇਹ ਲਾਭ ਪਿਤਾ ਨੂੰ ਦਿੱਤਾ ਜਾਂਦਾ ਹੈ। ਇਸ scheme ਲਈ ਮਾਤਾ ਪਿਤਾ ਹਰਿਆਣਾ ਦੇ ਮੂਲ ਨਿਵਾਸੀ ਹੋਣੇ ਚਾਹੀਦੇ ਨੇ। ਚਾਹੋ ਤਾਂ ਪੰਜਾਬ ਸਰਕਾਰ ਦੇ ਵੀ ਇਹ ਜਿਹੜੀ scheme ਹੈ, ਉਹ ਲਾਗੂ ਹੈ। ਨਾਲ ਹੀ ਪਰਿਵਾਰ ਦੀ ਸਾਲਾਨਾ ਆਮਦਨ ਦੋ ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ। ਬੱਚੇ ਪਹਿਲੀ ਦੂਜੀ ਸ਼੍ਰੇਣੀ ਦੀ ਸਰਕਾਰੀ ਨੌਕਰੀ 'ਚ ਨਾ ਹੋਣ। ਬੱਚੇ ਡਾਕਟਰ, ਵਕੀਲ, ਸੀਏ, ਇੰਜੀਨੀਅਰ, ਆਰਕੀਟੈਕਟ, ਠੇਕੇਦਾਰ ਨਾ ਹੋਣ। ਮਾਤਾ ਪਿਤਾ ਨੂੰ ਕੋਈ ਪੈਨਸ਼ਨ ਨਾ ਮਿਲਦੀ ਹੋਵੇ। ਤੁਹਾਨੂੰ ਦੱਸ ਦਈਏ ਕਿ ਬਿਨੈ ਲਈ ਉਮਰ ਪ੍ਰਮਾਣ ਪੱਤਰ ਲਈ voter card, passport, PAN card ਤੇ ਡਰਾਈਵਿੰਗ ਲਾਇਸੈਂਸ, ਜਨਮ ਪ੍ਰਮਾਣ ਪੱਤਰ, ਸਕੂਲ ਪ੍ਰਮਾਣ ਪੱਤਰ ਚੋਂ ਕੋਈ ਇੱਕ, ਰਿਹਾਇਸ਼ ਦੇ ਸਬੂਤ ਲਈ ration card, voter card, photo ਲੱਗੀ ਵੋਟਰ ਸੂਚੀ 'ਚ ਕੋਈ ਇੱਕ, ਆਧਾਰ ਕਾਰਡ, ਬੈਂਕ ਪਾਸਬੁੱਕ ਦੀ ਫੋਟੋਕਾਪੀ, ਪੀਪੀਪੀ ਭਾਵ ਪਰਿਵਾਰ ਪਛਾਣ ਪੱਤਰ, ਉਮਰ ਦਾ ਸਬੂਤ, ਪਾਸਪੋਰਟ ਫੋਟੋ ਆਦਿ ਜਿਹੜੇ ਨੇ ਜ਼ਰੂਰੀ ਦਸਤਾਵੇਜ਼ ਨੇ। ਆਫਲਾਈਨ ਬਿਨੈ ਕਰਨ ਲਈ ਤੁਸੀਂ ਸਮਾਜ ਕਲਿਆਣ ਵਿਭਾਗ ਦੀ ਵੈਬਸਾਈਟ ਤੋਂ ਫਾਰਮ ਡਾਊਨਲੋਡ ਕਰ ਸਕਦੇ ਹੋ। ਇਸ ਨੂੰ ਭਰ ਕੇ ਬਿਨੈ ਪੱਤਰ ਜ਼ਿਕਰਯੋਗ ਅਹੁਦੇਦਾਰ ਤੋਂ ਫਾਰਮ ਅਟੈਸਟਡ ਕਰਵਾਓ। ਇਸ ਤੋਂ ਬਾਅਦ ਸੰਬੰਧਿਤ ਦਸਤਾਵੇਜ਼ਾਂ ਦੇ ਨਾਲ ਬਿਨੈ ਪੱਤਰ ਸਮਾਜ ਕਲਿਆਣ ਵਿਭਾਗ ਦੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦਿਓ, ਤਾਂ ਜੋ ਤੁਹਾਨੂੰ ਇਸ scheme ਦਾ ਲਾਭ ਮਿਲ ਸਕੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ-ਨਵੀਆਂ ਸਕੀਮਾਂ ਬਾਰੇ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੱਲ ਫਿਰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਇੱਕ ਨਵੀਂ scheme ਦੇ ਨਾਲ, ਇੱਕ ਨਵੀਂ ਖਬਰ ਦੇ ਨਾਲ, ਇਸੇ ਸਮੇਂ ਇਸੇ ਚੈਨਲ ਦੇ ਉੱਤੇ। ਧੰਨਵਾਦ।